ਅਸੀਂ ਹੁਣ ਇਸ ਗੱਲ ਦਾ ਉਲਾਂਭਾ ਦੇਣਾ ਛੱਡੀਏ ਕਿ ਸਾਡੇ ਪੰਜਾਬ ਨਾਲ ਬਾਹਰਲੇ ਸੂਬੇ ਨਹੀਂ ਖੜ੍ਹੇ। ਮੈਂ ਤੁਹਾਡੇ ਸਾਹਮਣੇ ਕੁਝ ਉਦਾਹਰਨਾਂ ਰੱਖੂੰਗਾ ਜਿਹਨੂੰ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ ਕਿ ਆਹ ਲੋਕ ਇੰਨੀ ਗਰੀਬੀ ਦੇ ਬਾਵਜੂਦ ਵੀ ਪੰਜਾਬ ਨਾਲ ਖੜ੍ਹੇ ਆ। ਆਹ ਤਸਵੀਰ, ਇੱਕ ਵੀਡੀਓ ਤੁਹਾਡੀ ਸਕਰੀਨ ਤੇ ਚੱਲ ਰਹੀ ਹੈ, ਗੌਰ ਨਾਲ ਦੇਖਿਓ। ਇਸ ਵੀਡੀਓ ਦੇ ਵਿੱਚ ਇੱਕ ਬਜ਼ੁਰਗ ਮਾਤਾ ਹੈ ਜਿਹਦਾ ਆਪਦੇ ਘਰ ਦੇ ਸਾਰੇ ਪਾਸੇ ਪਾਣੀ ਹੈ। ਇਹ ਮੇਵਾਤ ਏਰੀਆ ਜੋ ਕਿ ਹਰਿਆਣਾ ਤੇ ਰਾਜਸਥਾਨ ਦੋਨਾਂ 'ਚ ਪੈਂਦਾ ਹੈ, ਕੁਝ ਪਿੰਡ ਰਾਜਸਥਾਨ 'ਚ ਹੈ, ਕੁਝ ਪਿੰਡ ਹਰਿਆਣਾ 'ਚ ਹੈ। ਮੇਵਾਤ ਏਰੀਏ ਦੀ ਇਹ ਬਜ਼ੁਰਗ ਹੈ, ਇਹਦੇ ਖੁਦ ਪਾਣੀ ਹੈ, ਮਤਲਬ ਆਸ-ਪਾਸ ਸਾਰੇ ਪਾਸੇ ਪਾਣੀ ਖੜ੍ਹਾ ਹੈ। ਪਰ ਜਦੋਂ ਇਹਨੂੰ ਪਤਾ ਲੱਗਿਆ ਕਿ ਪੰਜਾਬ 'ਚ ਹੜ੍ਹ ਪੀੜਤਾਂ ਲਈ ਸਮਾਨ ਆਪਣੇ ਏਰੀਏ ਦੇ ਵਿੱਚੋਂ ਜਾ ਰਿਹਾ ਹੈ, ਤਾਂ ਆਪਣੇ ਬੱਠਲ ਦੇ ਵਿੱਚ ਜੋ ਇਹਦੇ ਘਰ ਦੇ ਵਿੱਚ ਦਾਣੇ ਸੀ ਉਹ ਪਾ ਕੇ ਦਾਨ ਕਰਨ ਲੈ ਕੇ ਆ ਗਈ। ਨਾ ਤਾਂ ਇਹ ਕਦੇ ਪੰਜਾਬ ਆਈ ਹੈ, ਨਾ ਇਹਨੂੰ ਪੰਜਾਬ ਬਾਰੇ ਪਤਾ ਹੈ, ਨਾ ਇਹਦਾ ਪੰਜਾਬ ਨਾਲ ਕੋਈ ਸਰੋਕਾਰ ਹੈ। ਪਰ ਜਿਹੜਾ ਮਨੁੱਖ ਦਾ ਮਨੁੱਖ ਨਾਲ ਸਰੋਕਾਰ ਹੈ, ਜਿਹੜਾ ਇਨਸਾਨੀਅਤ ਦਾ ਸਰੋਕਾਰ ਹੈ, ਉਹੀ ਇਹਦਾ ਸਰੋਕਾਰ ਹੈ। ਇਹ ਮੇਵਾਤ ਏਰੀਏ ਦੇ ਲੋਕ ਹੈ ਜਿੱਥੇ ਹਰ ਮਸਜਿਦ ਦੇ ਵਿੱਚ, ਹੁਣ ਮੈਂ ਤੁਹਾਨੂੰ ਤਸਵੀਰਾਂ ਦਿਖਾਉਣੀਆਂ ਸ਼ੁਰੂ ਕਰ ਦਿੰਦਾ, ਕਿਸੇ ਮਾਈ ਦੇ ਸਿਰ ਤੇ ਦਾਣਿਆਂ ਦੇ ਬੱਠਲ ਰੱਖਿਆ, ਕਿਸੇ ਤੇ ਪਰਾਤ ਰੱਖੀ ਹੈ, ਜਿੰਨੀ ਜਿਹਦੀ ਪਹੁੰਚ ਹੈ, ਕਿਉਂਕਿ ਬਹੁਤ ਗਰੀਬ ਇਲਾਕੇ ਹੈ ਇਹ, ਜਿੰਨੀ ਜਿਹਦੀ ਪਹੁੰਚ ਹੈ ਉਹੋ ਜਿਹਾ ਸਮਾਨ, ਚਾਂਦੀ ਦੇ ਗਹਿਣੇ ਜਿਹੜੀਆਂ ਇੱਕ ਕੰਨਾਂ ਦੇ ਵਿੱਚ ਪਾਉਂਦੇ ਆ, ਗਲ 'ਚ ਪਾਉਂਦੇ ਆ, ਆਹ ਗਲ 'ਚ ਪਾਉਣ ਵਾਲਾ ਕੋਈ ਹਾਰ ਹੈ, ਇਹਨੂੰ ਪਤਾ ਨਹੀਂ ਕੀ ਕਹਿੰਦੇ ਹੋਣਗੇ ਆਪਣੀ ਭਾਸ਼ਾ 'ਚ, ਇਹ ਵੀ ਦਾਨ ਕਰ ਦਿੱਤਾ ਪੰਜਾਬ ਦੇ ਵਾਸਤੇ ਕਿ ਪੰਜਾਬ ਚੱਲੇ ਹੋ, ਮੇਰੇ ਕੋਲੇ ਆਹ ਪਹੁੰਚਿਆ, ਮੈਂ ਇਹ ਦੇਣ ਲੱਗਿਆ। ਇੱਕ ਬੱਚਾ ਹੈ, ਉਹਨੇ ਆਪਦਾ ਗੋਲਕ, ਉੱਥੋਂ ਦੇ ਮੁਸਲਮਾਨ ਪਰਿਵਾਰ ਦਾ ਬੱਚਾ, ਉਹਨੇ ਆਪਦਾ ਗੋਲਕ ਹੀ ਜਿਹੜਾ ਉਹ ਹੜ੍ਹ ਪੀੜਤਾਂ ਲਈ ਦੇ ਦਿੱਤਾ। ਤਾਂ ਇਹ ਜਿਹੜੀਆਂ ਤਸਵੀਰਾਂ ਇਹ ਬੜੀਆਂ ਮਹੱਤਵਪੂਰਨ ਹੈ, ਬੜੀਆਂ ਖਾਸ ਹੈ। ਇਹ ਮੇਵਾਤ ਦੇ ਉਹ ਇਲਾਕੇ ਆ ਜਿਹੜੇ ਬਹੁਤ ਪਛੜੇ ਆ, ਬਹੁਤ ਘੱਟ ਲੋਕ ਪੜ੍ਹੇ ਆ, ਬਹੁਤ ਇਹਨਾਂ ਕੋਲੇ ਘੱਟ ਰੁਜ਼ਗਾਰ ਹੈ, ਪੈਸੇ ਦੀ ਬੜੀ ਕਮੀ ਹੈ। ਪਰ ਜਦੋਂ ਇਹਨਾਂ ਦੀਆਂ ਮਸਜਿਦਾਂ ਦੇ ਵਿੱਚ ਹੋਕਾ ਆਇਆ, ਜਿਹਨੂੰ ਆਪਾਂ ਕਹਿ ਦਈਏ ਕਿ ਪੰਜਾਬ ਚੱਲੇ ਆ ਜੀ ਅਸੀਂ ਹੜ੍ਹ ਪੀੜਤਾਂ ਦੇ ਲਈ ਰਾਸ਼ਨ ਲੈ ਕੇ, ਉੱਥੇ ਬਹੁਤ ਸਮੱਸਿਆਵਾਂ ਹੈ। ਇੱਕ ਮਾਈ ਕੋਲੇ ਦੋ ਬਾਲਟੀਆਂ ਹੀ ਸੀ ਘਰੇ, ਉਹ ਆਪਣੀਆਂ ਦੋਨੇ ਬਾਲਟੀਆਂ ਹੀ ਲੈ ਆਈ, ਕਹਿੰਦੀ ਉੱਥੇ ਬਾਲਟੀਆਂ ਦੇ ਆਇਓ, ਉਹਨਾਂ ਨੂੰ ਲੋੜ ਹੋਊਗੀ, ਉਹਨਾਂ ਨੇ ਪਾਣੀ ਕੱਢਣਾ ਹੋਊਗਾ, ਘਰ 'ਚ ਕਈ ਵਾਰੀ ਸਮਾਨ ਰੁੜ ਗਿਆ ਹੋਊ, ਉਹ ਬਾਲਟੀਆਂ ਦੇ ਆਇਓ। ਮਤਲਬ ਐਡੇ ਮਹਾਨ ਲੋਕ ਹੈ ਇਸ ਧਰਤੀ ਦੇ ਉੱਤੇ। ਅਸੀਂ ਇਹ ਗੱਲ ਜ਼ਰੂਰ ਉਲਾਂਭੇ ਦਿੰਦੇ ਰਹੇ ਇਸ ਤੋਂ ਪਹਿਲਾਂ ਕਿ ਪੰਜਾਬ ਨਾਲ ਕੋਈ ਖੜਿਆ ਨਹੀਂ, ਪਰ ਆਹ ਲੋਕ, ਇਹ ਪਰਿਵਾਰ ਜਿਨ੍ਹਾਂ ਦੇ ਕੋਲੇ ਖੁਦ ਆਹ ਇੱਕ ਮਜ਼ਦੂਰ ਤੁਸੀਂ ਜ਼ਰੂਰ ਦੇਖੋ, ਪਿੰਡੇ ਤੇ ਬਨੈਣ ਹੈ, 500 ਰੁਪਈਆ ਕਮਾ ਕੇ ਲਿਆਇਆ ਸੀ ਤੇ 500 ਹੀ ਹੜ੍ਹ ਪੀੜਤਾਂ ਲਈ ਦਾਨ ਕਰ ਦਿੱਤਾ। ਮਤਲਬ ਇਹ ਇਹਨਾਂ ਲੋਕਾਂ ਤੇ ਸਾਨੂੰ ਬਲਿਹਾਰੇ ਜਾਣ ਦੀ ਲੋੜ ਆ। ਮਤਲਬ ਇਕੱਲਾ ਪੰਜਾਬ ਦੇ ਨਾਲ ਜੇ ਅਸੀਂ ਕਹੀਏ ਕੋਈ ਖੜਿਆ ਨਹੀਂ, ਇਹ ਹੁਣ ਗੱਲਾਂ ਨਹੀਂ ਰਹੀਆਂ। ਹਰਿਆਣਾ ਵੀ ਪੰਜਾਬ ਦੇ ਨਾਲ ਖੜਿਆ, ਹਰਿਆਣੇ ਦੇ ਵਿੱਚੋਂ ਵੱਡੇ ਪੱਧਰ ਤੇ ਆਏ, ਇਹ ਮੇਵਾਤ ਦਾ ਏਰੀਆ ਹਰਿਆਣੇ ਦੇ ਵਿੱਚ ਵੀ ਹੈ, ਵੱਡੇ ਪੱਧਰ ਤੇ ਲੋਕ ਰਾਸ਼ਨ ਲੈ ਕੇ ਆਏ, ਵੱਡੇ ਪੱਧਰ ਤੇ ਲੋਕ ਸਮਾਨ ਲੈ ਕੇ ਆਏ, ਰਾਜਸਥਾਨ ਦੇ ਵਿੱਚੋਂ ਵੱਡੇ ਪੱਧਰ ਤੇ ਸਮਾਨ ਲੈ ਕੇ ਆਏ। ਉਹ ਲੋਕ ਸਮਾਨ ਲੈ ਕੇ ਆਏ ਜਿਨ੍ਹਾਂ ਦਾ ਆਪਦਾ ਗੁਜ਼ਾਰਾ ਕਰਨਾ ਵੀ ਮੁਸ਼ਕਲ ਹੈ। ਇੱਥੋਂ ਦੀਆਂ ਔਰਤਾਂ ਇੱਕ ਦਰੀਆਂ ਬਣਾਉਂਦੀਆਂ, ਕੋਈ ਵਿਛਾਈ ਵਾਸਤੇ ਮੰਜੇ ਤੇ, ਉਹ ਕਹਿੰਦੇ ਵੀ ਆਪਦੇ ਹੱਥ ਨਾਲ ਬਣਾਉਂਦੀਆਂ। ਉਹ ਦਰੀ ਉਹ ਆਪਣੇ ਜਵਾਈ ਨੂੰ ਵੀ ਨਹੀਂ ਦਿੰਦੀਆਂ। ਮਤਲਬ ਕੋਈ ਇੰਨਾ ਖਾਸ ਰਿਸ਼ਤਿਆਂ ਦੇ ਵਿੱਚ ਵੀ ਬਹੁਤ ਖਾਸ ਮਹਿਮਾਨਾਂ ਵਾਸਤੇ ਜਾਂ ਕਹਿ ਲਈਏ ਕਿ ਜਵਾਈ ਵਾਸਤੇ ਰੱਖੀਆਂ ਹੁੰਦੀਆਂ, ਉਹ ਦਰੀਆਂ ਵੀ ਚੱਕ ਕੇ ਉਹਨਾਂ ਨੇ ਕਹਿੰਦੇ ਪੰਜਾਬ ਦੇ ਲੋਕਾਂ ਨੂੰ ਸਮਰਪਿਤ ਕਰਤੀਆਂ ਵੀ ਲੈ ਜਾਓ, ਉਹਨਾਂ ਲੋਕਾਂ ਨੂੰ ਲੋੜ ਹੈ। ਸੋ ਅੱਜ ਪੰਜਾਬ ਦੇ ਨਾਲ, ਠੀਕ ਹੈ ਕੁਝ ਸਮਾਂ ਪਹਿਲਾਂ ਨਹੀਂ ਸੀ, ਪਰ ਅੱਜ ਪੰਜਾਬ ਦੇ ਨਾਲ ਬਹੁਤ ਲੋਕ ਖੜ੍ਹੇ ਆ। ਤੁਸੀਂ ਜਾਓ, ਕਿਸੇ ਏਰੀਏ ਚਲੇ ਜਾਓ, ਤੁਹਾਨੂੰ ਹਰਿਆਣੇ ਦੇ ਟਰੱਕ ਵੀ ਦਿਸਣਗੇ, ਰਾਜਸਥਾਨ ਦੇ ਟਰੱਕ ਵੀ ਦਿਸਣਗੇ, ਮੱਧ ਪ੍ਰਦੇਸ਼ ਦੇ ਕਈ ਲੋਕ ਵੀ ਫਿਰਦੇ ਆ, ਕੁਝ ਲੋਕ ਦਿੱਲੀ ਤੋਂ ਵੀ ਆਏ ਹੋਏ ਆ, ਸਾਰੇ ਲੋਕ ਖੜ੍ਹੇ ਆ। ਰਾਜਨੀਤਿਕ ਪਾਰਟੀਆਂ ਜਾਂ ਰਾਜਨੀਤਿਕ ਲੀਡਰਾਂ ਦੀ ਗੱਲਾਂ ਅਸੀਂ ਛੱਡ ਦਈਏ, ਹਰਿਆਣੇ ਦੇ ਰਾਜਨੀਤਿਕ ਖੜ੍ਹੇ ਨਾ ਖੜਨ, ਪੰਜਾਬ ਦੇ ਰਾਜਨੀਤਿਕ ਕੀ ਕਰਦੇ ਆ, ਇਹਨਾਂ ਨੂੰ ਛੱਡ ਦਈਏ, ਪਰ ਲੋਕ ਆਪਸ 'ਚ ਜਿਹੜਾ ਭਾਈਚਾਰਾ ਦਿਖਾ ਰਹੇ ਆ, ਇਹ ਬਹੁਤ ਵੱਡੀ ਮਿਸਾਲ ਹੈ। ਜਿਵੇਂ ਪੰਜਾਬ ਤੋਂ ਬਾਹਰੋਂ ਵੱਡੇ ਵੱਡੇ ਅਦਾਕਾਰਾਂ ਨੇ ਵੀ ਹੁਣ, ਜਿਵੇਂ ਸਲਮਾਨ ਖਾਨ ਨੇ ਵੀ ਇਹ ਗੱਲ ਕਹੀ ਕਿ ਪੰਜਾਬ 'ਚ ਹੜ੍ਹ ਆਇਆ, ਉਹ ਵੀ ਉਹਨਾਂ ਨੇ ਵੀ ਹਾਅ ਦਾ ਨਾਅਰਾ ਮਾਰਿਆ। ਕੇਂਦਰ ਦੀ ਸਰਕਾਰ ਹਾਲੇ ਤੱਕ ਐਲਾਨ ਨਹੀਂ ਕਰ ਸਕੀ, ਨੈਸ਼ਨਲ ਮੀਡੀਆ ਸਾਡੇ ਮੁੱਦੇ ਨੂੰ ਮੁੱਦਾ ਨਹੀਂ ਬਣਾ ਸਕਿਆ, ਪਰ ਲੋਕਾਂ ਨੇ ਇਹਨੂੰ ਆਪ ਦਾ ਦਰਦ ਸਮਝਿਆ। ਅਸੀਂ ਜਦੋਂ ਗਏ ਕੱਲ੍ਹ ਕੁਝ ਪਿੰਡਾਂ ਦੇ ਵਿੱਚ, ਉੱਥੇ ਹਰਿਆਣੇ ਤੇ ਰਾਜਸਥਾਨ ਦੇ ਲੋਕ ਫਿਰਦੇ ਸੀ, ਤਾਂ ਉਹਨਾਂ ਨੇ ਇਹ ਗੱਲ ਕਹੀ ਕਿ ਅਸੀਂ ਇਹ ਗੱਲ ਕਹਿਣੀ ਛੱਡ ਦਿਓ ਹੁਣ ਸਾਰੇ ਲੋਕ ਕਿ ਪੰਜਾਬ ਨਾਲ ਕੋਈ ਖੜਿਆ ਨਹੀਂ, ਅਸੀਂ ਪੰਜਾਬ ਨਾਲ ਡਟ ਕੇ ਖੜ੍ਹੇ ਹਾਂ। ਸਾਡੀ ਜਿੰਨੀ ਪਹੁੰਚ ਹੈ, ਜਿੰਨੀ ਸਮਰੱਥਾ ਹੈ, ਓਨਾ ਅਸੀਂ ਦਾਨ ਲੈ ਕੇ ਪੰਜਾਬ ਦੇ ਵਿੱਚ ਆ ਰਹੇ ਹਾਂ। ਅੰਤ ਤੱਕ ਜਦੋਂ ਤੱਕ ਇਹ ਸਮੱਸਿਆ ਨਹੀਂ ਜਾਂਦੀ, ਪੰਜਾਬ ਨਾਲ ਖੜਾਂਗੇ। ਜਿਹੜੀਆਂ ਸਾਰੀਆਂ ਤਸਵੀਰਾਂ ਤੁਸੀਂ ਦੇਖੀਆਂ, ਇਹ ਮਨ ਭਾਵੁਕ ਕਰਦੀਆਂ। ਮਤਲਬ ਜਿਨ੍ਹਾਂ ਲੋਕਾਂ ਕੋਲ ਆਪਦੀ ਰੋਟੀ ਖਾਣ ਦਾ ਵੀ ਦੂਜੇ ਡੰਗ ਦਾ ਪਤਾ ਨਹੀਂ, ਬੱਠਲ ਬੱਠਲ ਕਣਕ ਦਾ। ਦੇਖੋ, ਸਾਡਾ ਪੰਜਾਬ ਇੱਕ ਵੱਖਰਾ ਸੂਬਾ ਹੈ। ਸਾਡੇ ਲੋਕਾਂ ਦੀ ਜਿਹੜੀ ਸਾਡੇ ਦਸਾਂ ਗੁਰੂਆਂ ਦੀ ਜੋ ਕਿਰਤ ਹੈ, ਜੋ ਸਾਡੇ ਦਸਾਂ ਗੁਰੂਆਂ ਦਾ ਸੰਦੇਸ਼ ਹੈ, ਜੋ ਸਾਡੀ ਧਰਤੀ ਤੇ ਉਹਨਾਂ ਨੇ ਜੋ ਉਪਦੇਸ਼ ਦਿੱਤੇ ਹੈ, ਜੋ ਗੁਰਬਾਣੀ ਹੈ, ਉਹ ਤਾਂ ਸਾਨੂੰ ਵੰਡ ਕੇ ਖਾਣ ਦਾ ਸੁਨੇਹਾ ਦਿੰਦੀ ਹੋਈ ਹੈ, ਉਹ ਤਾਂ ਇਕੱਲੇ ਖਾਣ ਦਾ ਸੁਨੇਹਾ ਦਿੰਦੀ ਨਹੀਂ। ਪਰ ਉਧਰਲੇ ਪਾਸੇ ਵੀ ਸਾਡੇ ਲੋਕ ਜਿਹੜੇ ਰਾਜਸਥਾਨ, ਹਰਿਆਣਾ, ਬਾਕੀ ਸੂਬਿਆਂ ਦੇ ਲੋਕ ਆ ਜਿਹੜੇ ਜਿਨ੍ਹਾਂ ਦੀ ਜਿੰਨੀ ਜਿੰਨੀ ਪਹੁੰਚ ਸੀ, ਉਹ ਓਨਾ ਓਨਾ ਲੈ ਕੇ ਪਹੁੰਚ ਰਹੇ ਆ। ਉਹਨਾਂ ਸਾਰੇ ਲੋਕ ਜਿਹੜੇ ਆ, ਇਹ ਬੜੇ ਮਹਾਨ ਨੇ। ਇਹਨਾਂ ਸਾਰੇ ਲੋਕਾਂ ਮੂਹਰੇ ਸਾਨੂੰ ਹੁਣ ਉਹ ਉਲਾਂਭੇ ਛੱਡ ਕੇ ਸਜਦਾ ਕਰਨਾ ਚਾਹੀਦਾ ਕਿ ਜਿੰਨੀ ਜਿਹਦੀ ਪਹੁੰਚ ਹੈ, ਓਨੀ ਉਹ ਲੈ ਕੇ ਪਹੁੰਚ ਰਿਹਾ। ਛੋਟਾ ਬੱਚਾ ਗੁੱਲਕ, ਔਰਤਾਂ ਨੇ ਆਪਣੇ ਗਹਿਣੇ, ਔਰਤ ਲਈ ਗਹਿਣਾ ਸਭ ਤੋਂ ਵੱਧ ਪਿਆਰੀ ਚੀਜ਼ ਹੁੰਦੀ ਹੈ, ਪਰ ਉਹ ਵੀ ਕੁਰਬਾਨ ਕਰ ਦਿੱਤੇ ਆ ਪੰਜਾਬ ਤੋਂ। ਇੱਕ ਔਰਤ ਕਹਿੰਦੀ ਹੈ ਕੰਗਣ ਦੇ ਦਿੱਤੇ ਆ, ਉਹਨੇ ਆਪਦੇ ਹੱਥਾਂ 'ਚ ਪਾਏ ਸੀ ਚਾਂਦੀ ਦੇ, ਉਹ ਦੇ ਦਿੱਤੇ ਆ। ਇੱਕ ਨੇ ਆਪਦੇ ਭੜੋਲੇ 'ਚੋਂ ਕਣਕ ਕੱਢ ਲਿਆਂਦੀ ਹੈ, ਦਰੀਆਂ ਦੇ ਦਿੱਤੀਆਂ, ਬਾਲਟੀਆਂ, ਮਤਲਬ ਜੋ ਉਹਨਾਂ ਤੋਂ ਸਰਿਆ, ਜਿੰਨੇ ਜੋਗੇ ਉਹ ਸੀਗੇ, ਉਹਨਾਂ ਨੇ ਉਹ ਰੱਜ ਕੇ ਪੰਜਾਬ ਦੇ ਨਾਲ ਖੜਨ ਦੀ, ਦਾਨ ਕਰਨ ਦੀ ਕੋਸ਼ਿਸ਼ ਕੀਤੀ ਹੈ, ਪੰਜਾਬ ਦੇ ਨਾਲ ਖੜਨ ਦੀ ਕੋਸ਼ਿਸ਼ ਕੀਤੀ ਹੈ। ਹੁਣ ਆਪਾਂ ਉਲਾਂਭੇ ਛੱਡ ਕੇ ਸਾਰੇ ਇਕੱਠੇ ਹੋ ਕੇ ਜਿਹੜੀਆਂ ਰਾਜਨੀਤਿਕ ਪਾਰਟੀਆਂ ਸਾਨੂੰ ਦੂਰੀ ਬਣਾਉਂਦੀਆਂ ਸਾਡੇ ਲੋਕਾਂ ਦੇ ਵਿੱਚ, ਚਾਹੇ ਉਹ ਇੱਕ ਸੂਬੇ ਦੇ ਦੂਜੇ ਸੂਬੇ ਨਾਲ ਇਹ ਬਣਾਉਂਦੀਆਂ ਕਿ ਆਹ ਹੈ ਜੀ, ਆਹ ਮਾੜੇ ਆ ਜੀ, ਆਹ ਚੰਗੇ ਆ ਜੀ, ਇਹ ਨਹੀਂ ਹੁੰਦਾ। ਮਨੁੱਖ ਸਾਰੇ ਚੰਗੇ ਹੁੰਦੇ ਆ, ਸਾਰੇ ਮਾੜੇ ਹੁੰਦੇ ਆ। ਅਸੀਂ ਦੇਖਦੇ ਹਾਂ ਕਿ ਲੁੱਟਣ ਪੈ ਜਾਂਦੇ ਆ, ਕਿ ਵੰਡਣ ਲੱਗ ਜਾਂਦੇ ਆ। ਇਸ ਧਰਤੀ ਤੇ ਹਰ ਤਰ੍ਹਾਂ ਦੇ ਲੋਕ ਨੇ, ਪਰ ਅਸੀਂ ਸਿਰਫ ਇੱਕ ਦੋ ਗੱਲਾਂ ਕਰਕੇ ਪੂਰੇ ਸੂਬੇ ਨੂੰ ਮਾੜਾ ਕਹੀਏ, ਇਹ ਵੀ ਚੰਗੀ ਨਹੀਂ। ਅਸੀਂ ਇੱਕ ਦੋ ਗੱਲਾਂ ਕਰਕੇ ਪੂਰਿਆਂ ਨੂੰ ਚੰਗਾ ਕਹਿ ਦਈਏ, ਇਹ ਵੀ ਗੱਲ ਨਹੀਂ। ਅਸੀਂ ਦੇਖੀਏ ਕਿ ਅੱਜ ਸਾਡੇ ਨਾਲ ਕੌਣ ਖੜਾ। ਅੱਜ ਸਾਡੇ ਨਾਲ ਬਹੁਤ ਲੋਕ ਖੜੇ ਨੇ, ਜਿੰਨੀ ਜਿੰਨੀ ਪਹੁੰਚ ਹੈ, ਮੈਂ ਦੱਸਿਆ ਕਿ ਉਹਨਾਂ ਲੋਕਾਂ ਦੀ ਸਮਰੱਥਾ ਜਿੰਨੀ ਕੁ ਹੈ, ਉਹਦੇ ਮੁਤਾਬਕ ਉਹਨਾਂ ਨੇ ਸਾਡੇ ਨਾਲ ਖੜ੍ਹਨ ਦੀ ਕੋਸ਼ਿਸ਼ ਕੀਤੀ ਹੈ। ਇਹਨਾਂ ਲੋਕਾਂ ਨੂੰ ਸਾਨੂੰ ਸਲਾਮ ਕਰਨ ਦੀ ਲੋੜ ਹੈ, ਇਹਨਾਂ ਲੋਕਾਂ ਨੂੰ ਸਾਨੂੰ ਪਿਆਰ ਕਰਨ ਦੀ ਲੋੜ ਹੈ। ਪੰਜਾਬ ਦਾ ਤਾਂ ਇਹ ਗੱਲ ਕਹਿਣ ਦੀ ਲੋੜ ਨਹੀਂ, ਤਾਂ ਭਾਈ ਕਨ੍ਹਈਆ ਦੀ ਧਰਤੀ ਹੈ, ਜਿੱਥੇ ਕੱਲ੍ਹ ਨੂੰ ਕਿਸੇ ਨਾਲ ਸਮੱਸਿਆ ਨਾ ਹੀ ਆਵੇ ਕਿਸੇ ਤੇ, ਪਰ ਇਹ ਤਾਂ ਤੁਰ ਪੈਣਾ ਇਹਨਾਂ ਨੇ ਤਾਂ ਫੇਰ ਉਹੀ ਟਰਾਲੇ ਭਰ ਕੇ, ਟਰੈਕਟਰ ਭਰ ਕੇ। ਪਰ ਉਹ ਲੋਕ ਵੀ ਜਿਨ੍ਹਾਂ ਦੀ ਸਾਡੇ ਮੁਕਾਬਲੇ ਸਮਰੱਥਾ ਵੀ ਨਹੀਂ ਹੈ, ਜਿਨ੍ਹਾਂ ਕੋਲੇ ਸਾਡੇ ਵਰਗਾ ਉਪਦੇਸ਼ ਵੀ ਨਹੀਂ ਹੈ, ਪਰ ਉਹ ਵੀ ਆਏ ਹੈ, ਮਨੁੱਖਤਾ ਦੇ ਨਾਤੇ ਆਏ ਹੈ। ਆਪਣੀਆਂ ਸਾਰੀਆਂ ਮਸਜਿਦਾਂ ਦੇ ਵਿੱਚ ਹੋਕੇ ਦਵਾਤੇ, ਮੰਦਰਾਂ ਦੇ ਵਿੱਚ ਜਿੱਥੇ ਜਿੱਥੇ ਉਹ ਲੋਕ ਆ ਉਹਨਾਂ ਨੇ ਹੋਕੇ ਦਵਾ ਕੇ ਇਹ ਸਾਰਾ ਰਾਸ਼ਨ ਇਕੱਠਾ ਕੀਤਾ। ਇਹਨਾਂ ਲੋਕਾਂ ਨੂੰ ਸਲਾਮ ਹੈ ਤੇ ਅਜਿਹੇ ਲੋਕਾਂ ਕਰਕੇ ਹੀ ਇਹ ਧਰਤੀ ਬਚੀ ਹੈ। ਨਹੀਂ ਤਾਂ ਜਿਸ ਤਰੀਕੇ ਦੇ ਹਾਲਾਤ ਹੈ, ਜੋ ਜਿਹੜੇ ਰਾਜਨੀਤਿਕ ਲੋਕ ਹੈ, ਫੋਟੋਆਂ ਸੈਲਫੀਆਂ ਤੱਕ ਬਿਜੀ ਹੈ, ਇਹਨਾਂ ਲੋਕਾਂ ਦੇ ਆਸਰੇ ਰਹਿੰਦੇ ਤਾਂ ਅੱਜ ਪੰਜਾਬ ਦੇ ਹਾਲਾਤ ਕੁਝ ਹੋਰ ਹੋਣੇ। ਅਸੀਂ ਹੁਣ ਇਸ ਗੱਲ ਦਾ ਉਲਾਂਭਾ ਦੇਣਾ ਛੱਡੀਏ ਕਿ ਸਾਡੇ ਪੰਜਾਬ ਨਾਲ ਬਾਹਰਲੇ ਸੂਬੇ ਨਹੀਂ ਖੜ੍ਹੇ। ਮੈਂ ਤੁਹਾਡੇ ਸਾਹਮਣੇ ਕੁਝ ਉਦਾਹਰਨਾਂ ਰੱਖੂੰਗਾ ਜਿਹਨੂੰ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ ਕਿ ਆਹ ਲੋਕ ਇੰਨੀ ਗਰੀਬੀ ਦੇ ਬਾਵਜੂਦ ਵੀ ਪੰਜਾਬ ਨਾਲ ਖੜ੍ਹੇ ਆ। ਆਹ ਤਸਵੀਰ, ਇੱਕ ਵੀਡੀਓ ਤੁਹਾਡੀ ਸਕਰੀਨ ਤੇ ਚੱਲ ਰਹੀ ਹੈ, ਗੌਰ ਨਾਲ ਦੇਖਿਓ। ਇਸ ਵੀਡੀਓ ਦੇ ਵਿੱਚ ਇੱਕ ਬਜ਼ੁਰਗ ਮਾਤਾ ਹੈ ਜਿਹਦਾ ਆਪਦੇ ਘਰ ਦੇ ਸਾਰੇ ਪਾਸੇ ਪਾਣੀ ਹੈ। ਇਹ ਮੇਵਾਤ ਏਰੀਆ ਜੋ ਕਿ ਹਰਿਆਣਾ ਤੇ ਰਾਜਸਥਾਨ ਦੋਨਾਂ 'ਚ ਪੈਂਦਾ ਹੈ, ਕੁਝ ਪਿੰਡ ਰਾਜਸਥਾਨ 'ਚ ਹੈ, ਕੁਝ ਪਿੰਡ ਹਰਿਆਣਾ 'ਚ ਹੈ। ਮੇਵਾਤ ਏਰੀਏ ਦੀ ਇਹ ਬਜ਼ੁਰਗ ਹੈ, ਇਹਦੇ ਖੁਦ ਪਾਣੀ ਹੈ, ਮਤਲਬ ਆਸ-ਪਾਸ ਸਾਰੇ ਪਾਸੇ ਪਾਣੀ ਖੜ੍ਹਾ ਹੈ। ਪਰ ਜਦੋਂ ਇਹਨੂੰ ਪਤਾ ਲੱਗਿਆ ਕਿ ਪੰਜਾਬ 'ਚ ਹੜ੍ਹ ਪੀੜਤਾਂ ਲਈ ਸਮਾਨ ਆਪਣੇ ਏਰੀਏ ਦੇ ਵਿੱਚੋਂ ਜਾ ਰਿਹਾ ਹੈ, ਤਾਂ ਆਪਣੇ ਬੱਠਲ ਦੇ ਵਿੱਚ ਜੋ ਇਹਦੇ ਘਰ ਦੇ ਵਿੱਚ ਦਾਣੇ ਸੀ ਉਹ ਪਾ ਕੇ ਦਾਨ ਕਰਨ ਲੈ ਕੇ ਆ ਗਈ। ਨਾ ਤਾਂ ਇਹ ਕਦੇ ਪੰਜਾਬ ਆਈ ਹੈ, ਨਾ ਇਹਨੂੰ ਪੰਜਾਬ ਬਾਰੇ ਪਤਾ ਹੈ, ਨਾ ਇਹਦਾ ਪੰਜਾਬ ਨਾਲ ਕੋਈ ਸਰੋਕਾਰ ਹੈ। ਪਰ ਜਿਹੜਾ ਮਨੁੱਖ ਦਾ ਮਨੁੱਖ ਨਾਲ ਸਰੋਕਾਰ ਹੈ, ਜਿਹੜਾ ਇਨਸਾਨੀਅਤ ਦਾ ਸਰੋਕਾਰ ਹੈ, ਉਹੀ ਇਹਦਾ ਸਰੋਕਾਰ ਹੈ। ਇਹ ਮੇਵਾਤ ਏਰੀਏ ਦੇ ਲੋਕ ਹੈ ਜਿੱਥੇ ਹਰ ਮਸਜਿਦ ਦੇ ਵਿੱਚ, ਹੁਣ ਮੈਂ ਤੁਹਾਨੂੰ ਤਸਵੀਰਾਂ ਦਿਖਾਉਣੀਆਂ ਸ਼ੁਰੂ ਕਰ ਦਿੰਦਾ, ਕਿਸੇ ਮਾਈ ਦੇ ਸਿਰ ਤੇ ਦਾਣਿਆਂ ਦੇ ਬੱਠਲ ਰੱਖਿਆ, ਕਿਸੇ ਤੇ ਪਰਾਤ ਰੱਖੀ ਹੈ, ਜਿੰਨੀ ਜਿਹਦੀ ਪਹੁੰਚ ਹੈ, ਕਿਉਂਕਿ ਬਹੁਤ ਗਰੀਬ ਇਲਾਕੇ ਹੈ ਇਹ, ਜਿੰਨੀ ਜਿਹਦੀ ਪਹੁੰਚ ਹੈ ਉਹੋ ਜਿਹਾ ਸਮਾਨ, ਚਾਂਦੀ ਦੇ ਗਹਿਣੇ ਜਿਹੜੀਆਂ ਇਹ ਕੰਨਾਂ ਦੇ ਵਿੱਚ ਪਾਉਂਦੇ ਆ, ਗਲ 'ਚ ਪਾਉਂਦੇ ਆ, ਆਹ ਗਲ 'ਚ ਪਾਉਣ ਵਾਲਾ ਕੋਈ ਹਾਰ ਹੈ, ਇਹਨੂੰ ਪਤਾ ਨਹੀਂ ਕੀ ਕਹਿੰਦੇ ਹੋਣਗੇ ਆਪਣੀ ਭਾਸ਼ਾ 'ਚ, ਇਹ ਵੀ ਦਾਨ ਕਰ ਦਿੱਤਾ ਪੰਜਾਬ ਦੇ ਵਾਸਤੇ ਕਿ ਪੰਜਾਬ ਚੱਲੇ ਹੋ, ਮੇਰੇ ਕੋਲੇ ਆਹ ਪਹੁੰਚਿਆ, ਮੈਂ ਇਹ ਦੇਣ ਲੱਗਿਆ। ਇੱਕ ਬੱਚਾ ਹੈ, ਉਹਨੇ ਆਪਦਾ ਗੋਲਕ, ਉੱਥੋਂ ਦੇ ਮੁਸਲਮਾਨ ਪਰਿਵਾਰ ਦਾ ਬੱਚਾ, ਉਹਨੇ ਆਪਦਾ ਗੋਲਕ ਹੀ ਜਿਹੜਾ ਉਹ ਹੜ੍ਹ ਪੀੜਤਾਂ ਲਈ ਦੇ ਦਿੱਤਾ। ਤਾਂ ਇਹ ਜਿਹੜੀਆਂ ਤਸਵੀਰਾਂ ਇਹ ਬੜੀਆਂ ਮਹੱਤਵਪੂਰਨ ਹੈ, ਬੜੀਆਂ ਖਾਸ ਹੈ। ਇਹ ਮੇਵਾਤ ਦੇ ਉਹ ਇਲਾਕੇ ਆ ਜਿਹੜੇ ਬਹੁਤ ਪਛੜੇ ਆ, ਬਹੁਤ ਘੱਟ ਲੋਕ ਪੜ੍ਹੇ ਆ, ਬਹੁਤ ਇਹਨਾਂ ਕੋਲੇ ਘੱਟ ਰੁਜ਼ਗਾਰ ਹੈ, ਪੈਸੇ ਦੀ ਬੜੀ ਕਮੀ ਹੈ। ਪਰ ਜਦੋਂ ਇਹਨਾਂ ਦੀਆਂ ਮਸਜਿਦਾਂ ਦੇ ਵਿੱਚ ਹੋਕਾ ਆਇਆ, ਜਿਹਨੂੰ ਆਪਾਂ ਕਹਿ ਦਈਏ ਕਿ ਪੰਜਾਬ ਚੱਲੇ ਆ ਜੀ ਅਸੀਂ ਹੜ੍ਹ ਪੀੜਤਾਂ ਦੇ ਲਈ ਰਾਸ਼ਨ ਲੈ ਕੇ, ਉੱਥੇ ਬਹੁਤ ਸਮੱਸਿਆਵਾਂ ਹੈ।
ਇੱਕ ਮਾਈ ਕੋਲੇ ਦੋ ਬਾਲਟੀਆਂ ਹੀ ਸੀ ਘਰੇ, ਉਹ ਆਪਣੀਆਂ ਦੋਨੇ ਬਾਲਟੀਆਂ ਹੀ ਲੈ ਆਈ, ਕਹਿੰਦੀ ਉੱਥੇ ਬਾਲਟੀਆਂ ਦੇ ਆਇਓ, ਉਹਨਾਂ ਨੂੰ ਲੋੜ ਹੋਊਗੀ, ਉਹਨਾਂ ਨੇ ਪਾਣੀ ਕੱਢਣਾ ਹੋਊਗਾ, ਘਰ 'ਚ ਕਈ ਵਾਰੀ ਸਮਾਨ ਰੁੜ ਗਿਆ ਹੋਊ, ਉਹ ਬਾਲਟੀਆਂ ਦੇ ਆਇਓ। ਮਤਲਬ ਐਡੇ ਮਹਾਨ ਲੋਕ ਹੈ ਇਸ ਧਰਤੀ ਦੇ ਉੱਤੇ। ਅਸੀਂ ਇਹ ਗੱਲ ਜ਼ਰੂਰ ਉਲਾਂਭੇ ਦਿੰਦੇ ਰਹੇ ਇਸ ਤੋਂ ਪਹਿਲਾਂ ਕਿ ਪੰਜਾਬ ਨਾਲ ਕੋਈ ਖੜਿਆ ਨਹੀਂ, ਪਰ ਆਹ ਲੋਕ, ਇਹ ਪਰਿਵਾਰ ਜਿਨ੍ਹਾਂ ਦੇ ਕੋਲੇ ਖੁਦ ਆਹ ਇੱਕ ਮਜ਼ਦੂਰ ਤੁਸੀਂ ਜ਼ਰੂਰ ਦੇਖੋ, ਪਿੰਡੇ ਤੇ ਬਨੈਣ ਹੈ, 500 ਰੁਪਈਆ ਕਮਾ ਕੇ ਲਿਆਇਆ ਸੀ ਤੇ 500 ਹੀ ਹੜ੍ਹ ਪੀੜਤਾਂ ਲਈ ਦਾਨ ਕਰ ਦਿੱਤਾ। ਮਤਲਬ ਇਹ ਇਹਨਾਂ ਲੋਕਾਂ ਤੇ ਸਾਨੂੰ ਬਲਿਹਾਰੇ ਜਾਣ ਦੀ ਲੋੜ ਆ। ਮਤਲਬ ਕੱਲਾ ਪੰਜਾਬ ਦੇ ਨਾਲ ਜੇ ਅਸੀਂ ਕਹੀਏ ਕੋਈ ਖੜਿਆ ਨਹੀਂ, ਇਹ ਹੁਣ ਗੱਲਾਂ ਨਹੀਂ ਰਹੀਆਂ। ਹਰਿਆਣਾ ਵੀ ਪੰਜਾਬ ਦੇ ਨਾਲ ਖੜਿਆ, ਹਰਿਆਣੇ ਦੇ ਵਿੱਚੋਂ ਵੱਡੇ ਪੱਧਰ ਤੇ ਆਏ, ਇਹ ਮੇਵਾਤ ਦਾ ਏਰੀਆ ਹਰਿਆਣੇ ਦੇ ਵਿੱਚ ਵੀ ਹੈ, ਵੱਡੇ ਪੱਧਰ ਤੇ ਲੋਕ ਰਾਸ਼ਨ ਲੈ ਕੇ ਆਏ, ਵੱਡੇ ਪੱਧਰ ਤੇ ਲੋਕ ਸਮਾਨ ਲੈ ਕੇ ਆਏ। ਰਾਜਸਥਾਨ ਦੇ ਵਿੱਚੋਂ ਵੱਡੇ ਪੱਧਰ ਤੇ ਸਮਾਨ ਲੈ ਕੇ ਆਏ। ਉਹ ਲੋਕ ਸਮਾਨ ਲੈ ਕੇ ਆਏ ਜਿਨ੍ਹਾਂ ਦਾ ਆਪਦਾ ਗੁਜ਼ਾਰਾ ਕਰਨਾ ਵੀ ਮੁਸ਼ਕਲ ਹੈ। ਇੱਥੋਂ ਦੀਆਂ ਔਰਤਾਂ ਇੱਕ ਦਰੀਆਂ ਬਣਾਉਂਦੀਆਂ ਵਿਛਾਈ ਵਾਸਤੇ ਮੰਜੇ ਤੇ, ਉਹ ਕਹਿੰਦੇ ਵੀ ਆਪਦੇ ਹੱਥ ਨਾਲ ਬਣਾਉਂਦੀਆਂ, ਉਹ ਦਰੀ ਉਹ ਆਪਣੇ ਜਵਾਈ ਨੂੰ ਵੀ ਨਹੀਂ ਦਿੰਦੀਆਂ। ਮਤਲਬ ਕੋਈ ਇੰਨਾ ਖਾਸ ਰਿਸ਼ਤਿਆਂ ਦੇ ਵਿੱਚ ਵੀ ਬਹੁਤ ਖਾਸ ਮਹਿਮਾਨਾਂ ਵਾਸਤੇ ਜਾਂ ਕਹਿ ਲਈਏ ਕਿ ਜਵਾਈ ਵਾਸਤੇ ਰੱਖੀਆਂ ਹੁੰਦੀਆਂ, ਉਹ ਦਰੀਆਂ ਵੀ ਚੱਕ ਕੇ ਉਹਨਾਂ ਨੇ ਕਹਿੰਦੇ ਪੰਜਾਬ ਦੇ ਲੋਕਾਂ ਨੂੰ ਸਮਰਪਿਤ ਕਰਤੀਆਂ ਵੀ ਲੈ ਜਾਓ, ਉਹਨਾਂ ਲੋਕਾਂ ਨੂੰ ਲੋੜ ਹੈ। ਸੋ ਅੱਜ ਪੰਜਾਬ ਦੇ ਨਾਲ, ਠੀਕ ਹੈ ਕੁਝ ਸਮਾਂ ਪਹਿਲਾਂ ਨਹੀਂ ਸੀ, ਪਰ ਅੱਜ ਪੰਜਾਬ ਦੇ ਨਾਲ ਬਹੁਤ ਲੋਕ ਖੜੇ ਆ। ਤੁਸੀਂ ਜਾਓ ਕਿਸੇ ਏਰੀਏ ਚਲੇ ਜਾਓ, ਤੁਹਾਨੂੰ ਹਰਿਆਣੇ ਦੇ ਟਰੱਕ ਵੀ ਦਿਸਣਗੇ, ਰਾਜਸਥਾਨ ਦੇ ਟਰੱਕ ਵੀ ਦਿਸਣਗੇ, ਮੱਧ ਪ੍ਰਦੇਸ਼ ਦੇ ਕਈ ਲੋਕ ਵੀ ਫਿਰਦੇ ਆ, ਕੁਝ ਲੋਕ ਦਿੱਲੀ ਤੋਂ ਵੀ ਆਏ ਹੋਏ ਆ, ਸਾਰੇ ਲੋਕ ਖੜੇ ਆ। ਰਾਜਨੀਤਿਕ ਪਾਰਟੀਆਂ ਜਾਂ ਰਾਜਨੀਤਿਕ ਲੀਡਰਾਂ ਦੀ ਗੱਲਾਂ ਅਸੀਂ ਛੱਡ ਦਈਏ, ਹਰਿਆਣੇ ਦੇ ਰਾਜਨੀਤਿਕ ਖੜੇ ਨਾ ਖੜਨ, ਪੰਜਾਬ ਦੇ ਰਾਜਨੀਤਿਕ ਕੀ ਕਰਦੇ ਆ, ਇਹਨਾਂ ਨੂੰ ਛੱਡ ਦਈਏ, ਪਰ ਲੋਕ ਆਪਸ 'ਚ ਜਿਹੜਾ ਭਾਈਚਾਰਾ ਦਿਖਾ ਰਹੇ ਆ, ਇਹ ਬਹੁਤ ਵੱਡੀ ਮਿਸਾਲ ਹੈ। ਜਿਵੇਂ ਪੰਜਾਬ ਤੋਂ ਬਾਹਰੋਂ ਵੱਡੇ ਵੱਡੇ ਅਦਾਕਾਰਾਂ ਨੇ ਵੀ ਹੁਣ, ਜਿਵੇਂ ਸਲਮਾਨ ਖਾਨ ਨੇ ਵੀ ਇਹ ਗੱਲ ਕਹੀ ਕਿ ਪੰਜਾਬ 'ਚ ਹੜ੍ਹ ਆਇਆ, ਉਹ ਵੀ ਉਹਨਾਂ ਨੇ ਵੀ ਹਾਅ ਦਾ ਨਾਅਰਾ ਮਾਰਿਆ। ਕੇਂਦਰ ਦੀ ਸਰਕਾਰ ਹਾਲੇ ਤੱਕ ਐਲਾਨ ਨਹੀਂ ਕਰ ਸਕੀ, ਨੈਸ਼ਨਲ ਮੀਡੀਆ ਸਾਡੇ ਮੁੱਦੇ ਨੂੰ ਮੁੱਦਾ ਨਹੀਂ ਬਣਾ ਸਕਿਆ, ਪਰ ਲੋਕਾਂ ਨੇ ਇਹਨੂੰ ਆਪ ਦਾ ਦਰਦ ਸਮਝਿਆ। ਅਸੀਂ ਜਦੋਂ ਗਏ ਕੱਲ ਕੁਝ ਪਿੰਡਾਂ ਦੇ ਵਿੱਚ, ਉੱਥੇ ਹਰਿਆਣੇ ਤੇ ਰਾਜਸਥਾਨ ਦੇ ਲੋਕ ਫਿਰਦੇ ਸੀ, ਤਾਂ ਉਹਨਾਂ ਨੇ ਇਹ ਗੱਲ ਕਹੀ ਕਿ ਅਸੀਂ ਇਹ ਗੱਲ ਕਹਿਣੀ ਛੱਡ ਦਿਓ ਹੁਣ ਸਾਰੇ ਲੋਕ ਕਿ ਪੰਜਾਬ ਨਾਲ ਕੋਈ ਖੜਿਆ ਨਹੀਂ, ਅਸੀਂ ਪੰਜਾਬ ਨਾਲ ਡਟ ਕੇ ਖੜੇ ਆ। ਸਾਡੀ ਜਿੰਨੀ ਪਹੁੰਚ ਹੈ, ਜਿੰਨੀ ਸਮਰੱਥਾ ਹੈ, ਓਨਾ ਅਸੀਂ ਦਾਨ ਲੈ ਕੇ ਪੰਜਾਬ ਦੇ ਵਿੱਚ ਆ ਰਹੇ ਹਾਂ। ਅੰਤ ਤੱਕ ਜਦੋਂ ਤੱਕ ਇਹ ਸਮੱਸਿਆ ਨਹੀਂ ਜਾਂਦੀ, ਪੰਜਾਬ ਨਾਲ ਖੜਾਂਗੇ। ਜਿਹੜੀਆਂ ਸਾਰੀਆਂ ਤਸਵੀਰਾਂ ਤੁਸੀਂ ਦੇਖੀਆਂ, ਇਹ ਮਨ ਭਾਵੁਕ ਕਰਦੀਆਂ। ਮਤਲਬ ਜਿਨ੍ਹਾਂ ਲੋਕਾਂ ਕੋਲ ਆਪਦੀ ਰੋਟੀ ਖਾਣ ਦਾ ਵੀ ਦੂਜੇ ਡੰਗ ਦਾ ਪਤਾ ਨਹੀਂ, ਬੱਠਲ ਬੱਠਲ ਕਣਕ ਦਾ। ਦੇਖੋ, ਸਾਡਾ ਪੰਜਾਬ ਇੱਕ ਵੱਖਰਾ ਸੂਬਾ ਹੈ। ਸਾਡੇ ਲੋਕਾਂ ਦੀ ਜਿਹੜੀ ਸਾਡੇ ਦਸਾਂ ਗੁਰੂਆਂ ਦੀ ਜੋ ਕਿਰਤ ਹੈ, ਜੋ ਸਾਡੇ ਦਸਾਂ ਗੁਰੂਆਂ ਦਾ ਸੰਦੇਸ਼ ਹੈ, ਜੋ ਸਾਡੀ ਧਰਤੀ ਤੇ ਉਹਨਾਂ ਨੇ ਜੋ ਉਪਦੇਸ਼ ਦਿੱਤੇ ਹੈ, ਜੋ ਗੁਰਬਾਣੀ ਹੈ, ਉਹ ਤਾਂ ਸਾਨੂੰ ਵੰਡ ਕੇ ਖਾਣ ਦਾ ਸੁਨੇਹਾ ਦਿੰਦੀ ਹੋਈ ਹੈ, ਉਹ ਤਾਂ ਇਕੱਲੇ ਖਾਣ ਦਾ ਸੁਨੇਹਾ ਦਿੰਦੀ ਨਹੀਂ। ਪਰ ਉਧਰਲੇ ਪਾਸੇ ਵੀ ਸਾਡੇ ਲੋਕ ਜਿਹੜੇ ਰਾਜਸਥਾਨ, ਹਰਿਆਣਾ, ਬਾਕੀ ਸੂਬਿਆਂ ਦੇ ਲੋਕ ਆ ਜਿਹੜੇ ਜਿਨ੍ਹਾਂ ਦੀ ਜਿੰਨੀ ਜਿੰਨੀ ਪਹੁੰਚ ਸੀ, ਉਹ ਓਨਾ ਓਨਾ ਲੈ ਕੇ ਪਹੁੰਚ ਰਹੇ ਆ। ਉਹਨਾਂ ਸਾਰੇ ਲੋਕ ਜਿਹੜੇ ਆ, ਇਹ ਬੜੇ ਮਹਾਨ ਨੇ। ਇਹਨਾਂ ਸਾਰੇ ਲੋਕਾਂ ਮੂਹਰੇ ਸਾਨੂੰ ਹੁਣ ਉਹ ਉਲਾਂਭੇ ਛੱਡ ਕੇ ਸਜਦਾ ਕਰਨਾ ਚਾਹੀਦਾ ਕਿ ਜਿੰਨੀ ਜਿਹਦੀ ਪਹੁੰਚ ਹੈ, ਓਨੀ ਉਹ ਲੈ ਕੇ ਪਹੁੰਚ ਰਿਹਾ। ਛੋਟਾ ਬੱਚਾ ਗੁੱਲਕ, ਔਰਤਾਂ ਨੇ ਆਪਣੇ ਗਹਿਣੇ, ਔਰਤ ਲਈ ਗਹਿਣਾ ਸਭ ਤੋਂ ਵੱਧ ਪਿਆਰੀ ਚੀਜ਼ ਹੁੰਦੀ ਹੈ, ਪਰ ਉਹ ਵੀ ਕੁਰਬਾਨ ਕਰ ਦਿੱਤੇ ਆ ਪੰਜਾਬ ਤੋਂ। ਇੱਕ ਔਰਤ ਕਹਿੰਦੀ ਹੈ ਕੰਗਣ ਦੇ ਦਿੱਤੇ ਆ, ਉਹਨੇ ਆਪਦੇ ਹੱਥਾਂ 'ਚ ਪਾਏ ਸੀ ਚਾਂਦੀ ਦੇ, ਉਹ ਦੇ ਦਿੱਤੇ ਆ। ਇੱਕ ਨੇ ਆਪਦੇ ਭੜੋਲੇ 'ਚੋਂ ਕਣਕ ਕੱਢ ਲਿਆਂਦੀ ਹੈ, ਦਰੀਆਂ ਦੇ ਦਿੱਤੀਆਂ, ਬਾਲਟੀਆਂ, ਮਤਲਬ ਜੋ ਉਹਨਾਂ ਤੋਂ ਸਰਿਆ, ਜਿੰਨੇ ਜੋਗੇ ਉਹ ਸੀਗੇ, ਉਹਨਾਂ ਨੇ ਉਹ ਰੱਜ ਕੇ ਪੰਜਾਬ ਦੇ ਨਾਲ ਖੜ੍ਹਨ ਦੀ, ਦਾਨ ਕਰਨ ਦੀ ਕੋਸ਼ਿਸ਼ ਕੀਤੀ ਹੈ, ਪੰਜਾਬ ਦੇ ਨਾਲ ਖੜ੍ਹਨ ਦੀ ਕੋਸ਼ਿਸ਼ ਕੀਤੀ ਹੈ। ਹੁਣ ਆਪਾਂ ਉਲਾਂਭੇ ਛੱਡ ਕੇ ਸਾਰੇ ਇਕੱਠੇ ਹੋ ਕੇ, ਜਿਹੜੀਆਂ ਰਾਜਨੀਤਿਕ ਪਾਰਟੀਆਂ ਸਾਨੂੰ ਦੂਰੀ ਬਣਾਉਂਦੀਆਂ ਸਾਡੇ ਲੋਕਾਂ ਦੇ ਵਿੱਚ, ਚਾਹੇ ਉਹ ਇੱਕ ਸੂਬੇ ਦੇ ਦੂਜੇ ਸੂਬੇ ਨਾਲ ਇਹ ਬਣਾਉਂਦੀਆਂ ਕਿ ਆਹ ਹੈ ਜੀ, ਆਹ ਮਾੜੇ ਆ ਜੀ, ਆਹ ਚੰਗੇ ਆ ਜੀ, ਇਹ ਨਹੀਂ ਹੁੰਦਾ। ਮਨੁੱਖ ਸਾਰੇ ਚੰਗੇ ਹੁੰਦੇ ਆ, ਸਾਰੇ ਮਾੜੇ ਹੁੰਦੇ ਆ। ਅਸੀਂ ਦੇਖਦੇ ਹਾਂ ਕਿ ਲੁੱਟਣ ਪੈ ਜਾਂਦੇ ਆ, ਕਿ ਵੰਡਣ ਲੱਗ ਜਾਂਦੇ ਆ। ਇਸ ਧਰਤੀ ਤੇ ਹਰ ਤਰ੍ਹਾਂ ਦੇ ਲੋਕ ਨੇ, ਪਰ ਅਸੀਂ ਸਿਰਫ ਇੱਕ ਦੋ ਗੱਲਾਂ ਕਰਕੇ ਪੂਰੇ ਸੂਬੇ ਨੂੰ ਮਾੜਾ ਕਹੀਏ, ਇਹ ਵੀ ਚੰਗੀ ਨਹੀਂ। ਅਸੀਂ ਇੱਕ ਦੋ ਗੱਲਾਂ ਕਰਕੇ ਪੂਰਿਆਂ ਨੂੰ ਚੰਗਾ ਕਹਿ ਦਈਏ, ਇਹ ਵੀ ਗੱਲ ਨਹੀਂ। ਅਸੀਂ ਦੇਖੀਏ ਕਿ ਅੱਜ ਸਾਡੇ ਨਾਲ ਕੌਣ ਖੜ੍ਹਾ। ਅੱਜ ਸਾਡੇ ਨਾਲ ਬਹੁਤ ਲੋਕ ਖੜ੍ਹੇ ਨੇ, ਜਿੰਨੀ ਜਿੰਨੀ ਪਹੁੰਚ ਹੈ, ਮੈਂ ਦੱਸਿਆ ਕਿ ਉਹਨਾਂ ਲੋਕਾਂ ਦੀ ਸਮਰੱਥਾ ਜਿੰਨੀ ਕੁ ਹੈ, ਉਹਦੇ ਮੁਤਾਬਕ ਉਹਨਾਂ ਨੇ ਸਾਡੇ ਨਾਲ ਖੜ੍ਹਨ ਦੀ ਕੋਸ਼ਿਸ਼ ਕੀਤੀ ਹੈ। ਇਹਨਾਂ ਲੋਕਾਂ ਨੂੰ ਸਾਨੂੰ ਸਲਾਮ ਕਰਨ ਦੀ ਲੋੜ ਹੈ, ਇਹਨਾਂ ਲੋਕਾਂ ਨੂੰ ਸਾਨੂੰ ਪਿਆਰ ਕਰਨ ਦੀ ਲੋੜ ਹੈ। ਪੰਜਾਬ ਦਾ ਤਾਂ ਇਹ ਗੱਲ ਕਹਿਣ ਦੀ ਲੋੜ ਨਹੀਂ, ਤਾਂ ਭਾਈ ਕਨ੍ਹਈਆ ਦੀ ਧਰਤੀ ਹੈ, ਜਿੱਥੇ ਕੱਲ੍ਹ ਨੂੰ ਕਿਸੇ ਨਾਲ ਸਮੱਸਿਆ ਨਾ ਹੀ ਆਵੇ ਕਿਸੇ ਤੇ, ਪਰ ਇਹ ਤਾਂ ਤੁਰ ਪੈਣਾ ਇਹਨਾਂ ਨੇ ਤਾਂ ਫੇਰ ਉਹੀ ਟਰਾਲੇ ਭਰ ਕੇ, ਟਰੈਕਟਰ ਭਰ ਕੇ। ਪਰ ਉਹ ਲੋਕ ਵੀ ਜਿਨ੍ਹਾਂ ਦੀ ਸਾਡੇ ਮੁਕਾਬਲੇ ਸਮਰੱਥਾ ਵੀ ਨਹੀਂ ਹੈ, ਜਿਨ੍ਹਾਂ ਕੋਲੇ ਸਾਡੇ ਵਰਗਾ ਉਪਦੇਸ਼ ਵੀ ਨਹੀਂ ਹੈ, ਪਰ ਉਹ ਵੀ ਆਏ ਹੈ, ਮਨੁੱਖਤਾ ਦੇ ਨਾਤੇ ਆਏ ਹੈ। ਆਪਣੀਆਂ ਸਾਰੀਆਂ ਮਸਜਿਦਾਂ ਦੇ ਵਿੱਚ ਹੋਕੇ ਦਵਾਤੇ, ਮੰਦਰਾਂ ਦੇ ਵਿੱਚ ਜਿੱਥੇ ਜਿੱਥੇ ਉਹ ਲੋਕ ਆ, ਉਹਨਾਂ ਨੇ ਹੋਕੇ ਦਵਾ ਕੇ ਇਹ ਸਾਰਾ ਰਾਸ਼ਨ ਇਕੱਠਾ ਕੀਤਾ। ਇਹਨਾਂ ਲੋਕਾਂ ਨੂੰ ਸਲਾਮ ਹੈ ਤੇ ਅਜਿਹੇ ਲੋਕਾਂ ਕਰਕੇ ਹੀ ਇਹ ਧਰਤੀ ਬਚੀ ਹੈ। ਨਹੀਂ ਤਾਂ ਜਿਸ ਤਰੀਕੇ ਦੇ ਹਾਲਾਤ ਆ, ਜੋ ਜਿਹੜੇ ਰਾਜਨੀਤਿਕ ਲੋਕ ਆ, ਫੋਟੋਆਂ ਸੈਲਫੀਆਂ ਤੱਕ ਬਿਜੀ ਆ, ਇਹਨਾਂ ਲੋਕਾਂ ਦੇ ਆਸਰੇ ਰਹਿੰਦੇ ਤਾਂ ਅੱਜ ਪੰਜਾਬ ਦੇ ਹਾਲਾਤ ਕੁਝ ਹੋਰ ਹੋਣੇ।